ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਪਹੁੰਚਿਆ ਹੋਇਆ ਪਿੰਡ ਰਾਊਕੇ ਕਲਾਂ ਦੇ ਵਿੱਚ। ਰਾਊਕੇ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਬਾਘੇ ਪੁਰਾਣੇ ਤੋਂ ਜਦੋਂ ਆਪਾਂ ਨਿਹਾਲ ਸਿੰਘ ਵਾਲੇ ਨੂੰ ਜਾਂਦੇ ਆ, ਮਾਣੂਕੇ ਗਿੱਲ ਪਿੰਡ ਤੋਂ ਸਿੱਧੀ ਸੜਕ ਆ ਜਿਹੜੀ ਮਿੱਤਰੋ ਚੱਟੀ ਪੱਟੀ ਵਾਲੀ, ਉਹ ਰਾਊਕੇ ਕਲਾਂ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਪਿੰਡ ਦੇ ਵਿਚਾਲੇ ਜੇ ਕਰਕੇ ਵੀਰ ਦਾ ਘਰ ਆ। ਘਰੇਲੂ ਪਸ਼ੂ ਰੱਖੇ ਹੋਏ ਆ, ਦੋ ਪਸ਼ੂ ਤਿੰਨ ਰੱਖਿਆ ਦੁੱਧ ਪੀਣ ਨੂੰ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਮੈਂਹ ਜਿਹੜੀ ਮਾਲਕਾਂ ਨੇ ਵੇਚਣੀ ਲਾਈ ਆ ਮਿੱਤਰੋ, ਉੱਚੇ ਬੱਚੇ ਦੇ ਵਿੱਚ ਆ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ ਆ, ਸਾਰੀ ਗੱਲਬਾਤ ਕਰ ਲੈਂਦੇ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਭਾਈ?
ਵਧੀਆ ਵੀ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ।
ਮੇਰਾ ਨਾਮ ਬਾਈ ਗੁਰਤੇਜ ਸਿੰਘ ਹੈ ਜੀ।
ਜੀ, ਤੇ ਘਰ ਆਪਣਾ ਕਿੱਥੇ ਰਹਿ ਗਿਆ ਵੀਰੇ?
ਆਪਣਾ ਘਰ ਬਾਈ ਪਿੰਡ ਦੇ ਵਿਚਾਲੇ ਖੂਹੀ ਵਾਲੇ ਡੇਰੇ ਕੋਲੇ ਆ।
ਪਿੰਡ ਦੇ ਵਿਚਾਲੇ ਖੂਹੀ ਵਾਲੇ ਡੇਰੇ ਦੇ ਕੋਲੇ।
ਹਾਂਜੀ।
ਠੀਕ ਹੈ ਵੀਰੇ।
ਹੂੰ
ਅੱਛਾ ਵੀਰੇ, ਜਿਹੜੀ ਮੈਂਹ ਵੇਚਣੀ ਆਪਾਂ, ਕਿੰਨਵਾਂ ਸੂਆ ਵੀਰੇ?
ਇਹ ਬਾਈ ਤੀਜਾ ਸੂਆ ਵਾ।
ਤੀਜਾ ਸੂਆ।
ਹਾਂਜੀ।
ਠੀਕ ਹੈ ਵੀਰੇ, ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਟਾਈਮ ਇਹਨੂੰ?
ਇਹਨੂੰ ਬਾਈ ਡੇਢ ਦੇ ਡੇਢ ਮਹੀਨੇ ਦੇ ਲਗਭਗ ਹੋ ਗਿਆ, ਡੇਢ ਮਹੀਨੇ ਥੋੜਾ ਬਹੁਤਾ ਇੱਕ ਦੋ ਦਿਨ ਵੱਧ ਲਾ ਲਓ ਹਾਂਜੀ ਹਾਂਜੀ।
ਜਾਂ ਘੱਟ ਲਾ ਜਾਂ ਉੱਪਰ ਲਾ ਹਨਾ। ਠੀਕ ਹੈ ਵੀਰੇ। ਅੱਛਾ, ਕੱਟੀ ਆ ਮਗਰ ਵੀਰੇ?
ਮਗਰ ਬਾਈ ਕੱਟੀ ਆ ਜੀ।
ਠੀਕ ਹੈ ਵੀਰੇ, ਦੁੱਧ ਕਿੰਨਾ ਤਿਆਰ ਆ ਵੀਰੇ ਹੁਣ ਇਹਦੇ ਥੱਲੇ, ਕਰਮ ਵਾਲੀ ਦੇ ਥੱਲੇ?
ਹੂੰ ਦੁੱਧ ਬਾਈ ਇਹਦੇ ਥੱਲੇ ਹੈਗਾ ਬਾਰਾਂ ਲੀਟਰ ਜੀ, ਪਰ ਆਪਾਂ ਗਿਆਰਾਂ ਦੇ ਹਿਸਾਬ ਨਾਲ ਦਵਾਂਗੇ।
ਠੀਕ ਹੈ ਵੀਰੇ। ਠੀਕ ਆ ਠੀਕ ਹੈ ਵੀਰੇ, ਠੀਕ ਹੈ ਵੀ ਕਿਲੋ ਘੱਟ ਦੱਸਾਂਗੇ ਆਪਾਂ।
ਹਾਂਜੀ ਹਾਂਜੀ
ਠੀਕ ਹੈ ਬਈ, ਸਿਆਣੀ ਗੱਲ ਆ। ਅੱਛਾ, ਚਵਾਈ ਚਵਾਈ ਚੰਗੀ ਆ ਵੀਰੇ?
ਹਾਂਜੀ ਬਾਈ, ਬਹੁਤ ਜ਼ਿਆਦਾ ਥਣ ਬੋਲਿਆ।
ਠੀਕ ਆ, ਮਿਲਦੀ ਮੁਲਦੀ ਵਧੀਆ ਓਕੇ ਜਾਂ ਹਨਾ?
ਹਾਂਜੀ ਬਾਈ, ਬਹੁਤ ਸਾਊ ਸੀਲ ਆ।
ਠੀਕ ਆ ਵੀਰੇ, ਠੀਕ ਆ। ਲੇਵਾ ਲੂਵਾ ਬਹੁਤ ਚੰਗਾ ਕਰਮ ਵਾਲੀ ਥੱਲੇ ਹਨਾ।
ਹਾਂਜੀ ਬਾਈ।
ਹੂੰ ਅੱਛਾ ਵੀਰੇ, ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਬਾਈ ਆਪਾਂ ਫੋਨ ਤੇ ਰੱਖਾਂਗੇ।
ਠੀਕ ਆ ਬਾਈ।
ਹਾਂਜੀ
ਅੱਛਾ ਵੀਰੇ, ਇਹ ਮੰਨ ਸੂਆ ਤੀਜਾ ਸੂਈ ਆ ਹੁਣ?
ਹਾਂਜੀ ਬਾਈ, ਤੀਜਾ ਸੂਆ ਆਪਾਂ ਲਈ ਆ ਤੇ ਤੀਜਾ ਸੂਈ ਆ।
ਠੀਕ ਆ, ਤੇ ਗਾਂ ਟੀਕਾ ਟੂਕਾ ਤਾਂ ਨਹੀਂ ਹਜੇ ਭਰਾਇਆ ਇਹਨੂੰ ਕਰਮ ਵਾਲੀ ਨੂੰ?
ਨਹੀਂ ਬਾਈ, ਹਜੇ ਨਹੀਂ ਭਰਾਇਆ ਟੀਕਾ ਆਪਾਂ।
ਠੀਕ ਹੈ ਵੀਰੇ, ਠੀਕ ਹੈ ਬਾਈ। ਕੱਢੀ ਬਾਹਰ ਨੂੰ ਵੀਰੇ, ਤੋਰ ਦੇ ਮਾੜੀ ਜੀ ਨੂੰ ਭਰਾ। ਲੈ ਵੀ ਮਿੱਤਰੋ, ਰੇਟ ਬਾਈ ਕਰੂਗਾ ਫੋਨ ਦੇ ਉੱਤੇ, ਕਿਉਂਕਿ ਪਰਿਵਾਰ ਨਾਲ ਰਾਇ ਕਰਕੇ ਬਾਈ ਕਹਿੰਦਾ ਮੈਂ ਫੋਨ ਤੇ ਦੱਸ ਦੂੰਗਾ ਰੇਟ। ਤੀਜਾ ਸੂਆ ਕਰਮਾਂ ਵਾਲੀ ਸੂਈ ਆ, ਡੇਢ ਦੋ ਮਹੀਨੇ ਹੋ ਗਏ ਸੂਈ ਨੂੰ, ਮਗਰ ਆ ਗਈ ਇਹਦੇ ਕੱਟੀ। ਲੇਵੇ ਲੂਵੇ ਵੱਲੋਂ ਬੜੀ ਤਕੜੀ ਆ ਕਰਮ ਵਾਲੀ ਦਾ, ਹਵਾਨੇ ਦੀ ਬਹੁਤ ਮਜ਼ਬੂਤੀ ਚੰਗੀ ਆ ਯਾਰ, ਪਲੀ ਪੁਲੀ ਵੀ ਬਹੁਤ ਆ ਮੈਂ। ਬਾਕੀ ਲੇਵੇ ਵਾਲੇ ਪੱਖ ਬਹੁਤ ਚੰਗੇ ਆ, ਤੁਸੀਂ ਯਕੀਨ ਕਰਿਓ ਲੇਵਾ ਮੈਂ ਇਹਨੂੰ ਡੂਢ ਲੱਖ ਵਾਲੀ ਨੂੰ ਲੱਗਾ ਹੁੰਦਾ, ਇਹੋ ਜਿਹਾ ਜਿਹੜਾ ਇਹਨੂੰ ਕਰਮ ਵਾਲੀ ਨੂੰ ਲੱਗਾ ਹੋਇਆ ਵੇਖ ਲਓ ਤੁਸੀਂ ਮਿੱਤਰੋ। ਬਣਦੇ ਵੀਰੇ। ਠੀਕ ਆ ਬਾਈ। ਲੈ ਮਿੱਤਰੋ, ਲੇਵੇ ਲੂਵੇ ਦੇ ਪੱਖ ਬਹੁਤ ਮਜ਼ਬੂਤ ਇਹਦੇ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਕਰਮਾਂ ਵਾਲੀ, ਆਰ ਵਾਲੇ ਚੰਗੀ ਆ। ਝੋਟੀ ਦੇ ਦਰਮਿਆਨੇ ਸਾਈਜ਼ ਦੇ ਵਿੱਚ ਆ, ਨਾ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ, ਪਰ ਅੰਗ ਜਿਹੜੇ ਸਫਾਈਆਂ ਜਿਹੜੀਆਂ ਬਰੀਕੀਆਂ ਵਾ ਇਹਨੂੰ ਲੱਗੀਆਂ ਹੋਈਆਂ ਉਹ ਕਮਾਲ ਦੀਆਂ ਵਾ। ਰੇਟ ਇਹਦਾ ਬਾਈ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੂਗਾ। ਮਗਰ ਇਹਦੇ ਆ ਕੱਟੀ ਆ, ਤੀਜਾ ਸੂਆ ਸੂਈ ਆ, ਪਿੰਡ ਰਾਊਕੇ ਕਲਾਂ ਦੇ ਵਿੱਚ। ਖੂਹ ਵਾਲਾ ਡੇਰਾ ਬਾਈ?
ਖੂਹੀ ਵਾਲਾ ਡੇਰਾ। ਹਾਂਜੀ।
ਹਾਂ, ਖੂਹੀ ਵਾਲਾ ਡੇਰਾ, ਉੱਥੇ ਵੀਰ ਦਾ ਘਰ। ਨਾਮ ਕੀ ਸੀ ਵੀਰੇ?
ਗੁਰਤੇਜ ਸਿੰਘ ਜੀ।
ਸਨ ਆਫ ਵੀਰੇ?
ਗੁਰਚਰਨ ਸਿੰਘ।
ਗੁਰਚਰਨ ਸਿੰਘ। ਵੀਰੇ ਨੰਬਰ ਸਾਂਝਾ ਕਰ ਦਈਏ ਭਰਾ।
ਨੰਬਰ ਹੈਗਾ ਬਾਈ ਆਪਣਾ ਛਿਹੱਤਰ ਨੌ ਉਣਹੱਤਰ ਤੇਰਾਂ ਜ਼ੀਰੋ ਸੰਤਾਲੀ।
ਛਿਹੱਤਰ ਨੌ ਉਣਹੱਤਰ ਤੇਰਾਂ ਜ਼ੀਰੋ ਸੰਤਾਲੀ, ਛਿਹੱਤਰ ਨੌ ਉਣਹੱਤਰ ਤੇਰਾਂ ਜ਼ੀਰੋ ਸੰਤਾਲੀ, ਛਿਹੱਤਰ ਨੌ ਉਣਹੱਤਰ ਤੇਰਾਂ ਜ਼ੀਰੋ ਸੰਤਾਲੀ ਬਾਈ ਦਾ ਨੰਬਰ ਹੈ।
ਹਾਂਜੀ।
ਗੱਲਬਾਤ ਲਈ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।